ਗੁਰਦਾਸਪੁਰ ਦੇ ਛੋਟੇ ਜਿਹੇ ਕਸਬੇ ਦੀਨਾਨਗਰ ਵਿੱਚ, ਜਿੱਥੋਂ ਦੇ ਇੱਕ ਸਾਡੇ ਰਾਜ ਸੋਹਤਾ ਜੀ ਬਹੁਤ ਵਧੀਆ ਕਲਾਕਾਰ ਨੇ, ਜਿਨ੍ਹਾਂ ਨੇ ਟਿਕਟੌਕ ਤੋਂ ਲੈ ਕੇ ਅੱਜ ਇੰਸਟਾਗ੍ਰਾਮ ਤੇ ਯੂਟਿਊਬ ਤੇ ਬਹੁਤ ਵੱਡੀਆਂ ਮੱਲਾਂ ਮਾਰੀਆਂ ਨੇ ਤੇ ਕਈ ਤਰ੍ਹਾਂ ਦੀ ਉਹਨੇ ਗਰੀਬ ਲੋਕਾਂ ਦੀ, ਗਰੀਬ ਸਬਜ਼ੀ ਵਾਲੇ, ਜਿਸ ਤਰ੍ਹਾਂ ਗਰੀਬ ਛੋਟੀਆਂ ਦੁਕਾਨਾਂ ਦੀ ਵਸੂਲੀ ਕਰਨ ਵਿੱਚ ਬਹੁਤ ਮਦਦ ਕੀਤੀ ਹੈ। ਅਸੀਂ ਉਹਨਾਂ ਨਾਲ ਅੱਜ ਗੱਲਬਾਤ ਕਰਾਂਗੇ। ਆਓ, ਉਹਨਾਂ ਨਾਲ ਹੀ ਤੁਹਾਡੀ ਵਿਸ਼ੇਸ਼ ਮੁਲਾਕਾਤ ਕਰਾਉਂਦੇ ਹਾਂ। ਰਾਜ ਜੀ।
ਭਾਜੀ, ਪਹਿਲੇ ਤੁਹਾਨੂੰ ਮੇਰੇ ਵੱਲੋਂ ਸਤਿ ਸ੍ਰੀ ਅਕਾਲ। ਠੀਕ ਠਾਕ ਜੀ?
ਵਧੀਆ ਜੀ, ਵਧੀਆ ਜੀ।
ਮੈਂ ਤੁਹਾਡਾ ਬਹੁਤ ਦਿਲ ਤੋਂ ਧੰਨਵਾਦ ਕਰਨਾ, ਤੁਸੀਂ ਮੇਰੇ ਤੱਕ ਪਹੁੰਚੇ ਨਿਊਜ਼ 18 ਦਾ।
ਮੇਰੇ ਵੀਰ ਜੀ, ਤੁਹਾਨੂੰ ਇਹ ਜਿਹੜਾ ਖਾਣ ਪੀਣ ਦਾ ਸ਼ੌਕ ਕਿੱਥੋਂ ਤੇ ਕਦੋਂ ਪਿਆ?
ਸਰ, ਇਹ ਮੈਨੂੰ ਵੈਸੇ ਤੇ ਸਾਡੇ ਘਰ ਨੌਨ ਵੈਜ ਬਚਪਨ ਤੋਂ ਖਾਂਦੇ ਆਂਦੇ ਆ। ਚਿਕਨ ਘਰ ਬਣਦਾ, ਖਾਈਦਾ।
ਅੱਛਾ, ਤੁਸੀਂ ਗੱਲਬਾਤ ਆਪਾਂ ਕਰਦੇ ਹਾਂ ਜੱਸਾ ਗਰੀਬਾਂ ਦੇ ਸੰਜੇ ਦੱਤ ਜੀ, ਉਹਨਾਂ ਨਾਲ ਮੁਲਾਕਾਤ ਕਿਵੇਂ ਤੇ ਕਿਉਂ, ਕਦੋਂ ਹੋਈ?
ਗਰੀਬਾਂ ਦੇ ਸੰਜੇ ਦੱਤ ਨਾਲ?
ਹਾਂਜੀ।
ਗਰੀਬਾਂ ਦੇ ਸੰਜੇ ਦੱਤ ਨਾਲ ਆਪਣੀ ਮੁਲਾਕਾਤ 4 ਕੁ ਮਹੀਨੇ ਪਹਿਲੇ ਹੋਈ। ਵਧੀਆ ਬੰਦਾ, ਘੈਂਟ ਆ ਆਪਣਾ।
ਕੀ ਉਹਨਾਂ ਨਾਲ ਤੁਸੀਂ ਹੁਣ ਕਈ ਮਤਲਬ ਸਕਿੱਟਾਂ ਵਿੱਚ ਜਾਂ ਉਹਨਾਂ ਨਾਲ ਫਿਲਮਾਂ ਵਿੱਚ ਕੰਮ ਵੀ ਕੀਤਾ ਕਿ ਨਹੀਂ?
ਉਹਨਾਂ ਨਾਲ ਕੰਮ ਵੀ ਕੀਤਾ।
ਠੀਕ।
ਮੂਵੀ ਆਏ, ਮਤਲਬ ਸ਼ਾਰਟ ਵੀਡੀਓ ਵੀ ਕਰੀ ਦੀ ਉਹਨਾਂ ਨਾਲ। ਇੱਕ ਬੜਾ ਵਧੀਆ ਬੰਦਾ ਉਹ।
ਅੱਜ ਤੱਕ ਤੁਹਾਡੀਆਂ ਵੀਡੀਓ ਕਿੱਥੋਂ ਤੱਕ, ਇੰਡੀਆ ਦੇ ਕਿੱਥੋਂ ਕਿੱਥੋਂ ਤੱਕ ਦੇਖ ਚੁੱਕੇ ਨੇ ਲੋਕ?
ਮੇਰੀਆਂ ਵੀਡੀਓ ਮਤਲਬ ਵਰਲਡ 'ਚ ਹੀ ਚੱਲਦੀਆਂ ਨੇ, ਕੈਨੇਡਾ, ਅਮਰੀਕਾ, ਮਤਲਬ ਹਰ ਸਟੇਟ 'ਚ ਚੱਲਦੀਆਂ ਨੇ, ਕੰਟਰੀ 'ਚ।
ਕੀ ਤੁਹਾਨੂੰ ਰੋਜ਼ ਫੋਨ ਆਉਂਦੇ ਰਹਿੰਦੇ ਆ ਲੋਕਾਂ ਦੇ, ਮਤਲਬ ਵੀ ਤੁਸੀਂ ਵਧੀਆ ਫਿਲਮਾਂ ਬਣਾ ਰਹੇ ਜਾਂ ਮਤਲਬ ਤੁਸੀਂ ਵਧੀਆ ਖਾਣ ਪੀਣ ਦੀਆਂ ਵੀ ਤੁਹਾਨੂੰ ਕੋਈ ਟਿੱਪਣੀਆਂ ਵੀ ਕਰਦਾ ਖਾਣ ਪੀਣ ਦੇ ਵਿੱਚ ਕਿ ਨਹੀਂ?
ਬਹੁਤ ਹੁੰਦੀਆਂ ਜੇ। ਜਦੋਂ ਵੀਡੀਓ 'ਚ ਬਣਾਈ ਦੀਆਂ, ਬੜੇ ਲੋਕਾਂ ਦੇ ਮਤਲਬ ਕਮੈਂਟ ਵੀ ਆਉਂਦੇ ਆ, ਮੈਸੇਜ ਵੀ ਆਉਂਦੇ ਆ ਇਨਬਾਕਸ 'ਚ।
ਕੁਝ ਗਿਲਾ ਸ਼ਿਕਵਾ ਵੀ ਲੋਕ ਕਰਦੇ ਹੋਣੇ ਵੀ ਤੁਸੀਂ ਕਿਉਂ ਮੀਟ ਖਾਂਦੇ ਜੇ, ਇਹ ਨਹੀਂ ਖਾਣਾ ਚਾਹੀਦਾ, ਤੇ ਇਹਦੇ ਬਾਰੇ ਕੀ ਕਹਿਣਾ ਚਾਹੁੰਦੇ ਲੋਕ?
ਸਰ, ਗਿਲਾ ਸ਼ਿਕਵਾ ਤੇ ਉਹ ਤੇ ਹੋਣਾ ਹੀ ਹੁੰਦਾ, ਕਿਸੇ ਨੂੰ ਚੰਗਾ ਲੱਗਦਾ, ਕਿਸੇ ਨੂੰ ਨਹੀਂ ਲੱਗਦਾ।
ਅੱਛਾ, ਤੁਸੀਂ ਹੁਣ ਕਿਹੜੇ ਕਿਹੜੇ ਕਲਾਕਾਰ ਨੂੰ ਜ਼ਿਆਦਾ ਪਸੰਦ ਕਰਦੇ ਜਾਂ ਕਿਹੜੇ ਕਲਾਕਾਰ ਤੋਂ ਤੁਹਾਨੂੰ ਪ੍ਰੇਰਨਾ ਮਿਲੀ ਕਿ ਮੈਂ ਇਹ ਕੰਮ ਨੂੰ ਸਟਾਰਟ ਕਰਾਂ?
ਕਲਾਕਾਰ ਤੇ ਆਪਾਂ ਖੁਦ ਹੀ ਆ ਵੈਸੇ ਤੇ। ਤੇ ਜਿਹੜਾ ਮੇਰਾ ਨੌਨ ਵੈਜ ਦਾ ਕੰਟੈਂਟ ਹੈ ਨਾ, ਇਹ ਆਪਣੇ ਪੰਜਾਬ 'ਚ ਹੋਰ ਕੋਈ ਨਹੀਂ ਕਰਦਾ ਮੇਰੇ ਤੋਂ ਇਲਾਵਾ।
ਠੀਕ ਹੈ ਜੀ। ਤੇ ਹੋਰ ਤੁਸੀਂ ਲੋਕਾਂ ਨੂੰ ਕੀ ਕਹਿਣਾ ਚਾਹੁੰਦੇ ਜੇ, ਮਤਲਬ ਪੰਜਾਬੀ ਫਿਲਮਾਂ 'ਚ ਲੋਕ ਅੱਜ ਨੰਗੇਜ ਨੂੰ ਬਹੁਤ ਲੈ ਕੇ ਚੱਲ ਰਹੇ ਨੇ, ਹੈਨਾ?
ਹਾਂਜੀ।
ਤੇ ਉਹ ਉਹਨਾਂ ਨੂੰ ਕੀ ਕਹਿਣਾ ਚਾਹੁੰਦੇ ਜੇ ਵੀ ਸਾਨੂੰ ਕਿਸ ਤਰ੍ਹਾਂ ਦੇ ਕੱਪੜੇ ਪਾਉਣੇ ਚਾਹੀਦੇ, ਕਿਸ ਤਰ੍ਹਾਂ ਦਾ ਡਰੈਸ, ਉਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਜੇ?
ਮੈਂ ਤੇ ਇਹੀ ਕਹਿਣਾ ਚਾਹੁੰਦਾ, ਜੋ ਆਪਣੇ ਪੰਜਾਬ ਵਿੱਚ ਕਲਚਰ ਆ, ਉਹਨੂੰ ਪ੍ਰਮੋਟ ਕਰੋ। ਲੋਕੀ ਹੁਣ ਕੱਪੜੇ ਦੇਖ ਲਓ, ਕੁਛ ਕੁੜੀਆਂ ਵੀ ਕਹਿ ਲਓ, ਸ਼ਾਰਟ ਕੱਪੜੇ ਪਾਏ ਦੇ ਹੁੰਦੇ ਆ, ਮਤਲਬ ਉਹ ਆਪਣੇ ਕਲਚਰ ਨੂੰ ਨਹੀਂ ਪ੍ਰਮੋਟ ਕਰਦੀਆਂ, ਬਾਹਰ ਦਾ ਕਲਚਰ ਨੂੰ ਪ੍ਰਮੋਟ ਕਰੀ ਜਾਂਦੀਆਂ।
ਠੀਕ। ਹੋਰ ਤੁਸੀਂ ਮਤਲਬ ਕਿੰਨਾ ਕੁ ਚਿਰ ਹੋਇਆ ਤੁਹਾਨੂੰ ਇਹ ਚੀਜ਼ 'ਚ ਕੰਮ ਕਰਦੇ ਆ, ਤੇ ਅੱਜ ਤੱਕ ਕਿੰਨੀਆਂ ਕੁ ਮੂਵੀਆਂ ਤੁਸੀਂ ਬਣਾ ਚੁੱਕੇ ਜੇ, ਜਾਂ ਕਿੰਨੇ ਕੁ ਤੁਸੀਂ ਇਹ ਮਤਲਬ ਆਪਣਾ ਸ਼ਾਰਟ ਕੀਤੇ ਨੇ?
ਸਰ, ਮੈਂ ਨਾ ਪਹਿਲੇ ਟਿਕਟੌਕ ਤੇ ਕੰਮ ਕਰਦਾ ਰਿਹਾ ਸੀ। ਟਿਕਟੌਕ ਬੰਦ ਹੋਣ ਤੋਂ ਬਾਅਦ ਫਿਰ ਮੈਂ 4 ਕੁ ਸਾਲ ਬਣਾਈਆਂ ਨਹੀਂ ਵੀਡੀਓ, 3-4 ਸਾਲ। ਤੇ ਹੁਣ ਤੇ ਮੈਨੂੰ ਵੈਸੇ 3-4 ਮਹੀਨੇ ਹੋਏ ਆ ਬਣਾਉਂਦੇ ਦੁਬਾਰਾ।
ਜਿੱਦਾਂ ਮੈਨੂੰ ਪਤਾ ਲੱਗਾ ਕਿ ਤੁਸੀਂ ਛੋਟੇ ਮਤਲਬ ਸਬਜ਼ੀ ਵਾਲੇ ਜਿੱਦਾਂ ਮਤਲਬ ਮੋਟਰਸਾਈਕਲ ਵਾਲਿਆਂ ਦੀਆਂ ਐਡਾਂ ਕਰਦੇ ਜੇ, ਠੀਕ ਜੇ, ਤੁਸੀਂ ਕਿੰਨੀ ਕੁ ਲੋਕਾਂ ਗਰੀਬਾਂ ਦੀ ਮਦਦ ਕਰਦੇ ਜੇ, ਗਰੀਬ ਲੋਕਾਂ ਦੀ ਕਿੰਨੀ ਕੁ ਹੈਲਪ ਕਰਦੇ?
ਸਰ, ਮਤਲਬ ਕੋਈ ਵੀ ਆਪਣਾ ਭੈਣ ਭਰਾ ਏ ਜਿਹਦਾ ਕਾਰੋਬਾਰ ਨਹੀਂ ਚੱਲਦਾ, ਆਪਾਂ ਉਹਦੀ ਫ੍ਰੀ ਸਪੋਰਟ ਕਰੀਦੀ, ਫ੍ਰੀ ਵੀਡੀਓ ਬਣਾ ਕੇ ਆਈਦੀ ਹੈ।
ਸਰ, ਜੇ ਗੱਲ ਕਰੀਏ ਤਾਂ ਤੁਸੀਂ ਕੈਂਡੀ ਦੇ ਨਾਲ ਵੀ ਕਾਫੀ ਆਪਣਾ ਕੰਮ ਕਰ ਚੁੱਕੇ ਤੇ ਕੀ ਕਹਿਣਾ ਚਾਹੋਗੇ?
ਮੂਵੀਆਂ ਕਾਫੀ ਆਈਆਂ ਤੇ ਲੋਕਾਂ ਨੇ ਬੜਾ ਪਿਆਰ ਵੀ ਦਿੱਤਾ।
ਇਹ ਤੁਸੀਂ ਬੰਬੇ ਤੁਹਾਡਾ ਇੱਕ ਸੀਨ ਚੱਲਿਆ, ਗੰਜੇ ਦੇ ਬੰਦੇ ਨਾਲ ਤੁਹਾਡਾ ਕੀ ਰਿਲੇਸ਼ਨ ਹੈ, ਕੀ ਲੈਣ ਦੇਣ ਹੈ?
ਗੰਜੇ ਨਾ?
ਆਹੋ।
ਉਹ ਗੰਜਾ ਆਪਣਾ ਲੰਗੋਟੀਆ ਯਾਰ ਆ। ਤੁਸੀਂ ਦੇਖਦੇ ਹੋ ਉਹਦੀਆਂ ਰੀਲਾਂ?
ਹਾਂ, ਬਹੁਤ ਵੇਖਦੇ ਆ ਉਹਦੀਆਂ ਰੀਲਾਂ। ਉਹ ਤੁਹਾਡੇ ਨਾਲ ਬਹੁਤ ਪਿਆਰ ਕਰਦਾ, ਬਹੁਤ ਮੁਹੱਬਤ ਕਰਦਾ।
ਉਹ ਮੁਹੱਬਤ ਆਪਣੀ ਘੱਟ ਤੋਂ ਘੱਟ ਵੀ 6-7 ਸਾਲ ਪੁਰਾਣੀ ਆ ਬਈ।
ਅੱਛਾ, ਅੱਜ ਤੱਕ ਤੁਸੀਂ ਕਿੰਨੀਆਂ ਕੁ ਸ਼ਾਰਟ ਮੂਵੀਆਂ ਬਣਾ ਚੁੱਕੇ ਜੀ?
ਸ਼ਾਰਟ ਮੂਵੀ ਦਾ ਪੁੱਛੋ ਕੱਖ ਨਾ, ਬਹੁਤ ਸਾਰੀਆਂ ਬਣਾਤੀਆਂ, ਗਿਣਤੀ ਕੋਈ ਨਹੀਂ ਉਹਨਾਂ ਦੀ।
ਹੁਣ ਕਿਹੜੇ ਕਲਾਕਾਰ ਨਾਲ, ਆਪਣੇ ਕਿਹੜੇ ਕਲਾਕਾਰ ਨਾਲ ਤੁਸੀਂ ਵਧੀਆ ਸ਼ਾਰਟ ਮੂਵੀ ਬਣਾਉਣਾ ਚਾਹੁੰਦੇ ਜੀ?
ਮੇਰੇ ਤੇ ਇੱਕੋ ਕਲਾਕਾਰ ਆ, ਮੇਰਾ ਯਾਰ ਜੱਸਾ। ਜੱਸੇ ਦਾ ਪਤਾ ਨਾ ਤੁਹਾਨੂੰ, ਗਰੀਬਾਂ ਦਾ ਸੰਜੇ ਦੱਤ।
ਗਰੀਬਾਂ ਦਾ ਸੰਜੇ ਦੱਤ।
ਆਪਾਂ ਤਾਂ ਵੈਸੇ ਉਹਦੇ ਨਾਲ ਹੀ ਜ਼ਿਆਦਾਤਰ ਖੁਸ਼ ਰਹੀਦਾ ਵਾ, ਇੱਕ ਆਪਣੀ ਫੈਮਿਲੀ ਦਾ ਹਿੱਸਾ ਵਾ।
ਉਹ ਬਹੁਤ ਵਧੀਆ ਬੰਦੇ ਨੇ।
ਸਾਰੇ ਭਰਾ ਵਾ ਜਿਹੜੇ ਮਾਝੇ ਵਾਲੇ ਆ, ਬਹੁਤ ਪਿਆਰ ਕਰਦੇ ਆ, ਆਪਣੇ ਨਾਲ ਸਪੋਰਟ ਕਰਦੇ ਆ।
ਸਹੋਤਾ ਜਿਹੜੇ ਬਹੁਤ ਵਧੀਆ ਮਸ਼ਹੂਰ ਕਲਾਕਾਰ, ਮੇਰੇ ਡਿਸਟ੍ਰਿਕਟ ਗੁਰਦਾਸਪੁਰ ਦੇ ਛੋਟੇ ਜਿਹੇ ਕਸਬੇ ਦੀਨਾਨਗਰ ਦੇ ਰਹਿਣ ਵਾਲੇ, ਉਹਨਾਂ ਨਾਲ ਸਾਡੀ ਗੱਲਬਾਤ ਹੋਈ ਹੈ। Sukhwinder Singh azad news 18। ਮੇਰੇ ਵੀਰ ਜੀ, ਮੇਰੇ ਸਾਰੇ ਸਰੋਤਿਆਂ ਨੂੰ ਆਪਾਂ ਬੇਨਤੀ ਵੀ ਕਰਦੇ ਹਾਂ ਕਿ ਸਾਡੇ ਚੈਨਲ ਨੂੰ ਵੱਧ ਤੋਂ ਵੱਧ ਲਾਈਕ ਕਰੋ, ਵੱਧ ਤੋਂ ਵੱਧ ਸ਼ੇਅਰ ਕਰੋ ਤੇ ਵੱਧ ਤੋਂ ਵੱਧ ਇਹਨੂੰ ਸਬਸਕ੍ਰਾਈਬ ਕਰੋ।
ਲੈ ਭਰਾ, ਤੂੰ ਵੀ ਖਾ ਲਾ, ਕੁੱਤਾ ਵੀ ਆ ਗਿਆ ਮੱਛੀ ਖਾਣ। ਨਾਲ ਆ ਚਟਨੀ, ਮੂਲੀ ਵਾਲੀ ਚਟਨੀ। ਟੇਸਟ ਦੀ ਤੇ ਗੱਲ ਹੀ ਨਾ ਪੁੱਛੋ।
ਚੱਲ ਪੁੱਤ ਓਏ।
ਜਿਹੜਾ ਇੱਕ ਵਾਰੀ ਬੋਬੀ ਕੋਲ ਮੱਛੀ ਖਾ ਕੇ ਜਾਏਗਾ ਨਾ, ਉਹ ਰੋਜ਼ ਹੀ ਆਇਆ ਕਰੇਗਾ।
ਨਾਲੇ ਮਨ ਮਰਜ਼ੀ ਜਿੰਨੀ ਮਰਜ਼ੀ ਖਾ ਲਓ।
ਨਿੰਬੂ ਲਿਆ ਕੇ ਦੇ ਤੈਨੂੰ ਪਰਸੋਂ। ਹੈਂ? ਆਹੋ। ਉਹ ਮੈਨੂੰ ਕਹਿੰਦਾ ਚਾਰ ਵਾਸਤੇ ਲੈ ਆ। ਮੈਂ ਘਰ ਦੇ ਪੁੱਛਿਆ ਤੇ ਕਹਿੰਦੇ ਨਾ, ਅਸੀਂ ਨਾ ਚਾਰ। ਉਹ ਤੇ ਲਿਆਓ ਪਰ ਕੱਲ ਲਿਆਓ, ਪਰਸੋਂ ਆਏ।
ਚਲੋ ਵੀ ਦੋਸਤੋ, ਮੱਛੀ ਖਾਂਦੇ ਲੱਗਣਾ ਥੋੜ੍ਹਾ ਮੈਨੂੰ ਟਾਈਮ। ਇਹ ਵੀਡੀਓ ਚੰਗੀ ਲੱਗੀ, ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰ ਦਿਓ। ਡਮਰਾ ਮੱਛੀ।
ਚੱਲ, ਐਕਸ਼ਨ।
ਹੋ ਗਿਆ। ਇਹ ਲਓ ਵੀ ਮਿੱਤਰੋ, ਆਹ ਚੈੱਕ ਕਰੋ ਲੈਗ, ਬੜੇ ਬੜੇ ਤਕੜੇ ਲੈਗ ਆ। ਤੇ ਪੂਰਾ ਈ ਹੋਈ ਜਾਂਦਾ ਈ। ਆਹ ਕੀ ਕੀਤਾ ਜੀ?
ਆਹ ਕੀ?
ਮੈਂ ਕੀ ਖਾਣਾ ਵਾ? ਹੈਂ? ਹੈਂ? ਹੱਦ ਕਰਤੀ ਯਾਰ। ਰਘੂ, ਚੁਸਤਾ, ਚੁਸਤਾ ਦਿਖਾ।
ਚੁਸਤਾ। ਚੁਸਤਾ। ਤੇ ਰਾਜਾ ਕਹੂਗਾ ਲੈਗ। ਇਹ ਮੈਂ ਵੇਖੂੰਗਾ ਉਦਾਂ ਈ।
ਮਤਲਬ ਭਾਜੀ, ਗੁੱਡ ਭਾਜੀ।
ਲੈਗ ਪੀਸ ਖਾ ਕੇ ਛਿੱਤਰ ਫੇਰਾਂਗੇ ਤੁਹਾਨੂੰ।
ਕਿਹੜੀ ਗੱਲੋਂ ਯਾਰ, ਕਿਹੜੀ ਗੱਲੋਂ? ਕੀ ਕੀਤਾ ਸਰ, ਕੀ ਕੀਤਾ ਆਪਾਂ?
ਆਹ ਕੀ ਆ?
ਹੈਂ? ਮੇਰੀ ਨਾ ਥੋੜ੍ਹੀ ਨਜ਼ਰ ਖਰਾਬ ਐ, ਇਹ ਕੀ ਆ ਵੈਸੇ?
ਇਹ ਨਕਲੀ ਚੰਦਰ ਬਣਾ ਕੇ ਵੇਚਣ ਡਏ ਓ।
ਹੈਂ? ਜਨਾਬ, ਆਪਣੀ ਮੁਸ਼ਕ ਈ ਨਹੀਂ ਐ।
ਗੁਆਂਢੀਆਂ ਦੀ ਮੁਸ਼ਕ ਆ?
ਚੰਗਾ। ਆਪਣੀ ਆ।
ਇਹ ਮੈਨੂੰ ਪੌੜੀ ਲੱਗਣ ਡਈ ਕਿਸੇ ਦੀ ਸਰ।
ਹਾਂ ਉਸਤਾਦ ਜੀ, ਸਾਡਾ ਨਹੀਂ ਮਸਲਾ ਐ, ਜਾਓ ਤੁਸੀਂ।
ਸਾਹਿਬ ਜੀ, ਦੋ ਦੋ ਪਟੇ ਫੇਰ ਉਹਨਾਂ ਨੇ, ਫੇਰ ਮੰਨਣਾ ਇਹਨਾਂ ਨੇ।
ਨਹੀਂ ਮੰਨਣਾ ਕੀ ਯਾਰ, ਕੋਈ ਪ੍ਰਪੋਜ਼ ਕਰਨ ਦੇ ਜੇ ਕੋਈ।
ਉਹ ਪੁਲਿਸ ਸਾਹਮਣੇ ਤੇ ਕੋਈ ਆਖਣ ਨਹੀਂ ਸਕਦਾ, ਤੂੰ ਮੋਢਾ ਚੱਕੀ ਫਿਰਦਾ।
It's natural, sir.
ਓ ਜ਼ਿਆਦਾ ਮੈਨੂੰ ਐਕਸੈਂਟ ਨਾ ਮਾਰ ਕੇ ਦੱਸ। ਬਿਠਾਓ ਇਹਨਾਂ ਨੂੰ ਗੱਡੀ 'ਚ।
ਅੱਗੇ ਬਹਿਣਾ ਜੇ ਮੈਂ, ਫਿਰ ਮੈਨੂੰ ਮਨ ਖਰਾਬ ਹੁੰਦਾ ਯਾਰ।
ਯਾਰ ਮੈਂ ਬਹਿਣਾ ਅੱਗੇ ਯਾਰ।
ਯਾਰ।
ਯਾਰ, ਗਾਂ ਜੰਜਲ ਚੱਲੇ
ਆ। ਮੋਢੇ ਤੇ ਬਹਿ ਗਏ ਯਾਰ।
ਚਲੋ, ਚਲੋ। ਮਾਰ ਦੇ ਕੰਨਾਂ 'ਚ। ਬਿਠਾਓ ਨਾ ਗੱਡੀ 'ਚ ਛੇਤੀ।
ਚੱਲ, ਚੱਲ।
ਖਿੱਚੋ ਉਹਨੂੰ ਪੂਰਾ। ਤੂੰ ਕਿੱਧਰ ਉੱਲੂ ਬਣ ਚੱਲ ਇੱਧਰ।
ਚੱਲ।
ਲਿਆਓ, ਲਿਆਓ ਯਾਰ।
ਚੱਲ, ਚੱਲ, ਚੱਲ।
ਲਾ ਲਾ ਲਾ।